ਬਠਿੰਡਾ ਦੇ ਫਾਇਰ ਬ੍ਰਿਗੇਡ ਚੌਂਕ ਵਿਖੇ ਪੀਸੀਆਰ ਮੁਲਾਜ਼ਮਾਂ ਦੇ ਨਾਲ ਜਾਣ ਪਛਾਣ ਕਰਨ ਦੇ ਲਈ ਪਹੁੰਚੇ ਐਸਐਸਪੀ ਅਤੇ ਕਿਹਾ, ਵਧੀਆ ਕਾਰਗੁਜ਼ਾਰੀ ਕਰਨ ਵਾਲੇ ਮੁਲਾਜ਼ਮਾਂ ਨੂੰ ਕੀਤਾ ਜਾਵੇਗਾ ਸਨਮਾਨਿਤ। ਵੀਰਵਾਰ ਨੂੰ ਛੇ ਵਜੇ ਦੇ ਲਗਭਗ ਬਠਿੰਡਾ ਦੇ ਐਸਐਸਪੀ ਅਮਨੀਤ ਕੌਂਡਲ ਬਠਿੰਡਾ ਦੇ ਫਾਇਰ ਬ੍ਰਿਗੇਡ ਚੌਂਕ ਵਿਖੇ ਪਹੁੰਚੇ, ਜਿੱਥੇ ਵੱਡੀ ਗਿਣਤੀ ਵਿੱਚ ਪੀਸੀਆਰ ਮੁਲਾਜ਼ਮ ਇੱਥੇ ਇਕੱਠੇ ਕੀਤੇ ਹੋਏ ਸਨ। ਸਾਰੇ ਹੀ ਪੀਸੀਆਰ ਮੁਲਾਜ਼ਮਾਂ ਨੂੰ ਜਿੱਥੇ ਇਹਨਾਂ ਵੱਲੋਂ ਉਹਨਾਂ ਦੇ ਨਾਲ ਜਾਣ ਪਛਾਣ ਕੀਤੀ ਗਈ, ਉਹਨਾਂ ਕਿਹਾ ਕਿ ਜੋ ਪਿਛਲੇ ਸਮੇਂ ਵਿੱਚ ਇਹਨਾਂ ਨੇ ਜੋ ਕਾਰਗੁਜ਼ਾਰੀ ਕੀਤੀ ਹੈ, ਜੋ ਇਹਨਾਂ ਵੱਲੋਂ ਵਧੀਆ ਕੰਮ ਕੀਤਾ, ਉੱਥੇ ਇਹਨਾਂ ਨੂੰ ਇਹਨਾਂ ਵੱਲੋਂ ਸ਼ਾਬਾਸ਼ੀ ਵੀ ਦਿੱਤੀ ਗਈ ਅਤੇ ਉੱਥੇ ਨਾਲ ਉਹਨਾਂ ਕਿਹਾ ਕਿ ਜੋ ਆਉਣ ਵਾਲੇ ਸਮੇਂ ਦੇ ਵਿੱਚ ਵੀ ਵਧੀਆ ਪੀਸੀਆਰ ਦੇ ਵਿੱਚ ਜਿਹੜੀ ਮੁਲਾਜ਼ਮ ਕੰਮ ਕਰਨਗੇ, ਉਹਨਾਂ ਨੂੰ ਉਹਨਾਂ ਵੱਲੋਂ ਸਨਮਾਨਿਤ ਕੀਤਾ ਜਾਵੇਗਾ, ਪੁਰਸਕਾਰ ਵੀ ਉਹਨਾਂ ਵੱਲੋਂ ਅ, ਵੀ ਉਹਨਾਂ ਵੱਲੋਂ ਵੀ ਆਪਣੇ ਦਿੱਤੇ ਜਾਣਗੇ। ਦੇਖ ਲਓ ਤਸਵੀਰਾਂ, ਬਠਿੰਡਾ ਦੇ ਐਸਐਸਪੀ ਅਮਨੀਤ ਕੌਂਡਲ ਬਠਿੰਡਾ ਦੇ ਫਾਇਰ ਬ੍ਰਿਗੇਡ ਚੌਂਕ ਵਿਖੇ ਪਹੁੰਚੇ ਅਤੇ ਉਹਨਾਂ ਵੱਲੋਂ ਪੀਸੀਆਰ ਮੁਲਾਜ਼ਮਾਂ ਦੇ ਨਾਲ ਉਹਨਾਂ ਵੱਲੋਂ ਉਹਨਾਂ ਨੂੰ ਉਹਨਾਂ ਦੀ ਡਿਊਟੀ ਸੰਬੰਧੀ ਜਿੱਥੇ ਬਰੀਫ ਕੀਤਾ ਗਿਆ, ਉੱਥੇ ਉਹਨਾਂ ਦੀ ਵਧੀਆ ਕਾਰਗੁਜ਼ਾਰੀ ਦੇ ਸੰਬੰਧੀ ਵੀ ਉਹਨਾਂ ਨੂੰ ਸ਼ਾਬਾਸ਼ੀ ਦਿੱਤੀ ਗਈ।
ਅੱਜ ਹੀ ਮੈਂ ਆਪਣੀ ਜਿਹੜੀ ਸਾਡੀ ਪੀਸੀਆਰ ਦੀ ਟੀਮ ਹੈ, ਉਹਨਾਂ ਨਾਲ ਇੰਟਰੈਕਟ ਕਰਨ ਆਈ ਸੀ ਔਰ ਇੰਚਾਰਜ ਪੀਸੀਆਰ ਨੇ ਸਵੇਰੇ ਮੈਨੂੰ ਦੱਸਿਆ ਸੀ ਕਿ ਸਾਡੀ ਟੀਮ ਨੇ ਕਾਫੀ ਵਧੀਆ ਪਿੱਛੇ ਅਚੀਵਮੈਂਟਸ ਕੀਤੀਆਂ ਤੇ ਮੈਂ ਇਹਨਾਂ ਤੋਂ ਸਾਰਾ ਬਰੀਫ ਲਿਆ ਔਰ ਸਾਰੀ ਟੀਮ ਨੂੰ ਕੰਗ੍ਰੈਚੁਲੇਟ ਵੀ ਕੀਤਾ ਕਿ ਪਿਛਲੇ ਸਮੇਂ 'ਚ ਬੜਾ ਵਧੀਆ ਕੰਮ ਕਰਦੇ ਆਏ ਤੇ ਅੱਗੇ ਵੀ ਇਸ ਤਰ੍ਹਾਂ ਹੀ ਹੋਰ ਵਧੀਆ ਕੰਮ ਕਰੋ। ਔਰ ਇਹਨਾਂ ਦੀ ਜਿਹੜੀ ਅਹ, ਆਪਣੀ ਬਾਈਕਸ ਹੈਗੀਆਂ ਪੀਸੀਆਰ ਦੀ ਵਧੀਆ, ਉਹਨਾਂ ਦੀ ਇੰਸਪੈਕਸ਼ਨ ਕੀਤੀ ਤੇ ਜਿਨ੍ਹਾਂ ਨੇ ਵਧੀਆ ਮੇਨਟੇਨ ਕੀਤਾ, ਉਹਨਾਂ ਨੂੰ ਮੈਂ ਸਰਟੀਫਿਕੇਟ ਵੀ ਦੇਵਾਂਗੀ ਔਰ ਜਿਨ੍ਹਾਂ ਨੇ ਵਧੀਆ ਕਾਰਗੁਜ਼ਾਰੀ ਕੀਤੀ ਹੈ, ਉਹਨਾਂ ਨੂੰ ਵੀ ਸਾਰਿਆਂ ਨੂੰ ਅਸੀਂ ਇਨਾਮ ਦੇਵਾਂਗੇ। ਔਰ ਮੈਂ ਇਹਨਾਂ ਨੂੰ ਕਮਿਟ ਕੀਤਾ ਹੈ ਕਿ ਹੋਰ ਵਧੀਆ ਕੰਮ ਕਰੋ ਤਾਂ ਤੁਹਾਨੂੰ ਮੈਂ ਏਡੀਜੀ ਸਰ ਔਰ ਡੀਜੀ ਸਰ ਤੋਂ ਵੀ ਐਕਨੋਲਜ ਕਰਾਂਗਾ।
ਸਰ, ਕੁਝ ਕਮੀਆਂ ਵੀ ਪਾਈਆਂ ਗਈਆਂ ਗੱਡੀ ਦੇ ਵਿੱਚ?
ਹਾਂਜੀ, ਥੋੜੀ ਮੇਨਟੇਨੈਂਸ ਉਸ ਦਾ ਲੱਗਿਆ, ਬਟ ਉਹ ਇੰਚਾਰਜ ਪੀਸੀਆਰ ਇੰਸਪੈਕਟਰ ਤੇ ਆਲਰੇਡੀ ਧਿਆਨ ਚ ਹੈ ਤੇ ਉਹ ਕਹਿ ਰਹੇ ਕਿ ਮੈਂ ਠੀਕ ਕਰਾ।